ਸਤਨਾਮ ਸ੍ਰੀ ਵਾਹਿਰੂ ਸਹਬ ਜੀਓ ਕਬਿਓ ਬਾਚ ਬੇਨਤੀ ਚੌਪਈ ਅਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਚਾ ਤਉ ਸਰਨਨ ਮੰਦਰ ਹੈ ਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਅਮਰੇ ਦੂਸਤ ਸਬੈ ਤੁਮ ਕਾਬ ਹੋ ਆਪ ਹਾਥ ਦੈ ਮਹੇ ਬਚਾਵ ਹੋ ਸੁਖਿ ਬਸੈ ਮੋਰੋ ਪਰਿਵਾਰਾ ਸੇਵਕ ਸੇਕ ਸਬੈ ਕਰਕਾਰਾ ਮੋਹਰਾ ਚਾਂਦੇ ਜਗਰ ਦੇਹਰੀਏ ਸਭ ਬੈਰਨ ਕੋ ਆਜ ਸਿੰਘ ਰਹੀਏ ਪੂਰਨ ਹੋਏ ਹਮਾਰੀ ਆਸਾ ਤੋਰ ਬਯਨ ਕੀ ਰਹ ਪਿਆਸਾ ਤਮਹਿ ਸਾੜ ਕਈ ਅਵਰਨਾ ਤੇ ਆਉ ਜੋ ਪਰਚਾਹੋਂ ਸੁ ਤੁਮ ਤੇ ਪੰਹ ਸੇਵਕ ਸੇਹ ਹਮਾਰਾ ਦਾਰਿ ਹੈ ਜੋ ਚੁੰਨ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਮੁਝ ਅਮਰੀ ਮਰਨ ਕਾਲ ਕਾਸ ਨਿਵਰੀ ਹੈ ਜੋ ਸਦਾ ਹਮਾਰੇ ਪਚਾ ਸ੍ਰੀ ਅਸ ਤੂਜੋ ਕਰਿ ਹੋ ਰਚਾ ਰਾਖ ਲੈ ਹੋ ਮਹਿ ਰਾਖਨ ਹਰੇ ਸੈ ਬਸੰਤ ਸਾਏ ਪਿਆਰੇ ਦੇਨ ਪੰਦ ਦੁਸ਼ਟਨ ਕੇ ਹੰਤਾ ਤਮਹ ਪ੍ਰੀ ਚਤੁਰ ਤਸ ਗੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋ ਕੀ ਸਭ ਕੀਓ ਬੇਨ ਰਾਯ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਸ ਜਛਨ ਉਪਯਾਇ ਆਤ ਅੰਤ ਇਕੈ ਅਵਤਾਰ ਸੁਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਤਿ ਲਵਰਜ ਜਿਨ ਆਪ ਸਵਾਰੇ ਸੇਵਕਨ ਕੋ ਸੇਵਗੁਨ ਸੁਖ ਦਿਯੋ ਸਤਰਾਨ ਕੋ ਪਲਮੋ ਬਦਖਿਯੋ ਕੜਗੜ ਕੇ ਅੰਤਰ ਕੇ ਜਨਤ ਫਲੇ ਬਰੇ ਕੇ ਪੀਰ ਪਛਾਨਤ ਤੇ ਤੇ ਗਉਂਚਰ ਅਸ ਤੁਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਹੁਲਾ ਤਨ ਤੰਦੁਗ ਪਾਇ ਤੇ ਦੁਖੀ ਸੁਖ ਪਾਇ ਸਾਧਨ ਗੇ ਸੁਖੀ ਏਕ ਏਕੀ ਪੀਰ ਪਛਾਨੇ ਗੜਗੜ ਕੇ ਬੜਬੜ ਕੇ ਜਾਣੇ ਜਬ ਉਤਕਰਕ ਕਰ ਕਰ ਤਾਰਾ ਪ੍ਰਜਾਤਰ ਤਬ ਵੇਹੇ ਅਪਾਰ ਜਬ ਆਖਰ ਕਰਤ ਹੋ ਕਬਹੁ ਤੁਮ ਮੇ ਮਿਲਤ ਦਿਹੇ ਸਰ ਸਭ ਹੂੰ ਜੇ ਤੇ ਬਦਨ ਸ੍ਰੇਸ਼ਟ ਸਵਤਾਰੇ ਆਪ ਆਪਣੀ ਬੋਜੋ ਚਾਰੇ ੀ ਤੇ ਰਹਤ ਨਰਾਲਮ ਜਨਤ ਬੀਪਿ ਅਰਆਲਮ ਨਰਨ ਕਰ ਨਰਬਕਰ ਨਰਲਬ ਆ ਨਲਨਾਦ ਸੰ ਤਾखाਮਚਤਬੀਦਾ ਜਾਹਪੀਵਨ पाਾਵਤਬੀਦਾ ਤਾਕ ਗਰपाਾਹਨ ਹਨवाਾਨਤ ਮਹਮடுਕ ਸ਼ੀਤਨਾਜਾਨਤਮਹਦੇਵ को ਕਹਤ ਸਦਾਸੇ ਨਰਨ ਕਰਗਾ ਚੀਨਤ ਨਪਵ। ਆਪ ਆਪਣੀ ਬੁੱਧ ਹੈ ਜੇਤੀ ਪਰਨਤ ਤਨ ਪੈ ਤਹਿ ਤੇਤੀ ਸਮਰਾ ਲਖਨ ਜੈ ਬਸਾਰਾ ਗੈ ਵਿਦਸ ਚਪਤਮ ਸੰਸਾਰ ਏਕ ਰੂਪ ਨੋਵ ਸਰੂਪਾਰ ਹਤ ਪਿਉਰਾ ਭੀ ਭੂਪਾ ਅੰਡਜੇ ਜਿਰਜ ਸੇਤਜ ਕੇਨੀ ਉਤਪੁਜ ਕਾਨ ਬੋਹਰ ਰਚਰੇਨੀ ਕਹੂ ਫੂਨਰਾਜ ਹਵੇ ਬੈਠਾ ਕਹੂ ਸੇ ਮੁੜ ਪਿਉ ਸੰਗਰੇ ਕਾਖਾ ਸਗਰੇ ਸ੍ਰੇਸ਼ਟ ਦਿਕਾਇ ਚੰਪਵ ਆਦ ਜਗਾਦ ਸਰੂਪ ਸਯੰਭਵ ਆਵਰ ਚਾਮਰੇ ਤਮ ਕਰੋ ਸਿਖੂ ਭਾਰੇ ਅਸੀਂ ਸੰਗਰੋ ਦ੍ਰਿਸ਼ਟੀ ਜਿਤੇ ਉਠਵ ਤਤ ਪਾਤਾ ਸਕਲਮਨੇ ਸਿਗਰੋ ਰਤਤਾਤਾ ਜੇ ਅਸੀਂ ਸੂਜ ਤਾਓ ਸਰਨੀ ਪ੍ਰੇਤਨ ਕੇ ਤੂਪ ਤਤਵਮਰੇ ਔਰ ਕਜਵਨ ਭਗਵਰੇ ਤਿਆਗੇ ਤੰਕੇ ਤਮ ਸੰਕਟ ਸਬ ਧਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾਕੇ ਖਾਲ ਨਿਕਟਨਿ ਹੈ ਕਰੱਛਾ ਹੋਏ ਤਾ ਹੈ ਸਭ ਗਾਲਾ ਟੋਸਟ ਅਰੇ ਤਰੇ ਤਤ ਕਾਲਾ ਕਰਪਾ ਦ੍ਰਿਸ਼ਟਾ ਤਨ ਚਾਹੀਏ ਜਹਰੀ ਹੋ ਤਾਂ ਕਿ ਤਾਪ ਤਨ ਨੂੰ ਘੋ ਹਰੇ ਹੋ ਤਰੇ ਦਸੇ ਦਰਭੂ ਸਭ ਹੋਈ ਦੁਸ਼ਟ ਛਾਪ ਗਿਆ ਸਕੇ ਨਾ ਕੋਈ ਇੱਕ ਬਾਰ ਜਨ ਤਮੈ ਸੰਭਾਰਾ ਤਾਲ ਪਾਸ ਤੇ ਤਾਹੇ 12 ਜੇਂਦਰ ਨਾਮ ਤੇ ਹਰੋ ਕਹਾ ਦਾਰਦ ਦੁਸ਼ਤ ਦੋਤੇ ਰਹਾ ਕਾਰਦ ਕੇ ਨ ਮੈਂ ਸਰਨਾ ਤੇ ਹਾਰੇ ਆਪ ਹਾਥ ਦੇ ਲਹੋ ਉਬਾਰੇ ਸਰਪਠੋਰ ਮੋ ਹੋ ਸਹਾਏ ਦੁਸ਼ਤ ਦੋਤੇ ਲਹੋ ਬਚਾਈ ਬਿਉ ਬਾਚ ਬੇਨਤੀ ਚਉਪਈ 함ਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਚਾ ਤਉ ਚਰਨਨ ਮੰਦਰ ਹੈ ਮਾਰਾ ਆਪਣਾ ਜਾਨ ਕਰੋ ਬ੍ਰਤ ਪਰਾ 함ਰੇ ਦੂਸਤ ਸਭੈ ਤੁਮ ਕਾਵ ਹੋ ਆਪ ਹਾਥ ਦਰ ਮਹੇ ਬਚავ ਹੋ ਸੁਖਿ ਬਸੈ ਮੋਰ ਪਰਿਵਾਰਾ ਸੇਵਕ ਸੇਕ ਸਭੈ ਕਰਤਾਰਾ ਮੋਹਰਾ ਛਾਣ ਜਗਰ ਦੇ ਘਰੀਏ ਸਭ ਬੈਰਗ ਕੋ ਆਜ ਸੰਗ ਰਹੀਏ ਪੂਰਨ ਹੋਏ ਹਮਾਰੀ ਆਸਾ ਤੋਰ ਬਯੰਕ ਰਹਿ ਪਿਆਸਾ ਤੁਮਹੇ ਸਾੜ ਕਈ ਅਵਰਨਾ ਤੇ ਆਉਂ ਜੋ ਪਰਚਾਉ ਸਤੰਤੇ ਪਾਉ ਸੇਵਕ ਸੇਤਹ ਮਾਰਦਾਰੀ ਹੈ ਜੋ ਜਨ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਮੁਝ ਅਮਰੀ ਮਰਨ ਕਾਲ ਕਾਲtras ਨਿਵਰੀ ਹੈ ਜੋ ਸਦਾ ਹਮਾਰੇ ਪਛਾ ਸ੍ਰੀ ਅਸਿ ਤੁਜ ਜੋ ਕਰੇ ਹੋ ਰਖਾ ਰਾਖ ਲਿਓ ਮੋਹਿ ਰਾਖਨ ਹਰੇ ਸਹਿ ਬਸੰਤ ਸਾਏ ਪਿਆਰੇ ਤੀਨ ਪੰਦ ਦੁਸ਼ਤਨ ਕੇ ਹੰਤਾ ਤਮਹ ਪ੍ਰੀ ਚਤੁਰ ਤਸ ਗੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀਓ ਬੇਨ ਰਾਯ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਯਾਇ ਆਤ ਅੰਤੈ ਏਕੈ ਅਵਤਾਰ ਸੁਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਤਿਗੁਰ ਪ੍ਰਜਾ ਜਿਨ ਆਪ ਸਵਾਰੇ ਸੇਵਨ ਕੋ ਸੇਵਗੁਨ ਸੁਖ ਦਿਯੋ ਸਤਿਗੁਰ ਕੋ ਪਲਮੋ ਬਦਕਿਯੋ ਘੜ ਘੜ ਕੇ ਅੰਤਰ ਕੀ ਜਾਨਤ ਫਲਿ ਬਰੇ ਕੀ ਪੀਰ ਪਛਾਨਤ ਕੀਤੇ ਤੇ ਗੁੰਚਰ ਅਤਤੁਲਾ ਸਭ ਪਾਰ ਕਰਪਾ ਦ੍ਰਿਸ਼ਟ ਕਰ ਬੁਲਾ ਤਨ ਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੇ ਗੜ ਗੜ ਕੇ ਬੜ ਬੜ ਕੀ ਜਾਣੈ ਜਬ ਉਤ ਕਰ ਕੇ ਕਰਾ ਕਰ ਤਾਰਾ ਹਰ ਜਾਤਰਤ ਤਬ ਦੇਹੀ ਅਪਾਰ ਜਬ ਆਖਰ ਘਰਤ ਹੋ ਕਬ ਹੂੰ ਤੁਮ ਮੇ ਮਿਲਤ ਦੇਹ ਤਰ ਸਭ ਹੂੰ ਜੇ ਤੇ ਬਦਨ ਸ੍ਰੇਸ਼ਟ ਸਵਤਾਰੇ ਆਪ ਆਪਣੀ ਬੂਜੂ ਚਾਰੇ ਤੇ ਰਹਤ ਨਰਲਮਜनਤ ਬੀਦਪਿਅਲਮ ਨਰ कारਰ ਨਰभकारਰ ਨਰਲਬ ਆਤ ਨਲਨਾਦ ਸ ਤਾखाਮడు 14ਤਬੀਦਾ ਜਾਂਹਪੀ ਵਨ पाਵਤ ਬੇਦਾ ਤਾ को ਗਰपाਾਹਨ ਹਨवाਨਤ मਹਮडਕ ਸ਼ੀਤਨਜਨਤ मਹਦव को ਕਹਤ ਸदाਾਸੇ ਦਰਨ कारਗ ਚੀनਤ ਨਪਵ। ਆਪ ਆਪਣੀ ਬੁੱਧ ਹੈ ਜੇਤੀ ਪਰਨਤ ਤਨ ਪੈ ਤਹਿ ਤੇਤੀ ਸਮਰਾ ਲਖਨ ਜੈ ਬਸਾਰਾ ਗੈ ਵਿਦ ਸਚਪ੍ਰਥਮ ਸੰਸਾਰ ਇਕਾ ਰੂਪ ਨੋਵ ਸਰੂਪਾਰਹਤ ਪਿਉਰਾਵਨੀ ਭੂਪਾ ਅੰਡਜ ਜੇਰਜ ਸਿਤਜ ਕੇਨੀ ਉਤਪੁਜ ਖਾਨ ਬੋਹਰ ਰਚਰੇਨੀ ਕਹੂ ਫੂਨ ਰਾਜ ਹਵੇ ਬੈਠਾ ਕਹੂ ਸਿਮੜ ਪਿਉ ਸੰਗਰੇ ਗੈ ਖਾ ਸਗਰੇ ਸ੍ਰੇਸ਼ਟ ਦਿਖਾਇ ਚੰਪਵ ਆਦ ਜਗਾਦ ਸਰੂਪ ਸਯੰਭਵ ਆਵਰ ਚਾਮਰੇ ਤੰਬਰੋ ਸਿ ਤੁ ਭਾਰੇ ਅਸੀਂ ਸੰਗਰੋ ਦ੍ਰਿਸ਼ਟੀ ਜਿਤੇ ਉਟਵ ਤੁਤ ਪਾਤਾ ਸਕਲਾ ਮਲੇ ਸਿ ਗਰੋ ਰੰਤਾਤਾ ਜੇ ਅਸੀਂ ਸੂਜ ਤਾ ਸਰਨੀ ਪ੍ਰੇਤਨ ਕੇ ਤੁਤ ਤੁਤ ਬਮਰੇ ਔਰ ਕਜਵਨ ਬਗਰੇ ਤਿਆਰੇ ਤਨ ਕੇ ਤਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਤੇ ਹੈ 타ਕੇ ਖਾਲ ਨਿਕਟਨੇ ਹੈ ਕਰਤਾ ਵੇਤ ਹੈ ਸਭ ਗਾਲਾ ਦੋਸ਼ਟ ਅਰੇ ਤਰੇ ਤਤ ਕਾਲਾ ਕਰ ਪਾਦ ਰਿਸ਼ਟ ਤਨ ਚਾਹੇ ਜੀ ਹਰੀ ਹੋ ਤਾ ਕੇ ਤਾਪ ਤਨ ਨੂੰ ਹਰੇ ਹੋ ਰੇ ਦਸ ਸੇ ਦਰਭੂ ਸਭ ਹੋਈ ਦੋਸ਼ਟ ਚਾਪ ਗਿਆ ਸਕੈ ਨ ਕੋਈ ਏਗ ਬਾਰ ਜਨ ਤਮੈ ਸੰਭਾਰਾ ਤਾਲ ਪਾਸ ਤੇ ਤਾਹੇ ਬਾਰ ਜੈਨਦਰ ਨਾਮ ਤੇ ਰੁਕਾ ਦਾਰਦ ਦੋਸ਼ਟ ਦੁਖ ਰਹਾ ਕਾਰਗ ਕੇ ਨ ਮੈਂ ਸਰਨਾਤੀ ਹਰੀ ਆਪ ਹਾਥ ਦੈ ਲੇ ਹੋ ਉਬਾਰੀ ਕਰਬਟ ਵਰਮ ਹੋ ਸਹਾਏ ਦੂਸ਼ਟ ਦੋਤਿ ਲਿਹੋ ਬਚਾਏ ਗਬਿਓ ਬਾਚ ਬੇਨਤੀ ਚੌਪਈ 함ਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਚਾ ਤਉ ਚਰਨਨ ਮੰਦਰ ਹੈ ਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ 함ਰੇ ਦੂਸ਼ਟ ਸਬੈ ਤੁਮ ਕਾਵ ਹੋ ਆਪ ਹਾਥ ਦਰ ਮਹੇ ਬਚਾਵ ਹੋ ਸੁਖਿ ਬਸੈ ਮੋਰੋ ਪਰਿਵਾਰਾ ਸੇਵਕ ਸੇਤ ਸਬੈ ਕਰਤਾਰਾ ਮੋਹਰਾ ਚਾਂਦੇ ਜਗਰ ਦੇਹਰੀਏ ਸਭ ਬੈਰਨ ਕੋ ਆਜ ਸੰਗ ਰਹੀਏ ਪੂਰਨ ਹੋਏ ਹਮਾਰੀ ਆਸਾ ਤੋਰ ਬਯਨ ਕੀ ਰਹ ਪਿਆਸਾ ਤਮਹੇ ਸਾੜ ਕਈ ਅਵਰਨਾ ਤਿਆਉ ਜੋ ਪਰਚਾਹੋਂ ਸਤੰਤੇ ਪਾਉਂ ਸੇਵਕ ਸੇਤਹ ਹਮਾਰਾ ਦਾਰੀ ਹੈ ਇਹ ਚੁੰਨ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਮੁਝ ਅਮਰੀਏ ਮਰਨ ਕਾਲ ਕਾਸਰਾਸ ਨਿਵਰੀਏ ਜੋ ਸਦਾ ਹਮਾਰੇ ਪਛਾਹ ਸ੍ਰੀ ਅਸਤੂਜ ਜੋ ਘਰੇ ਹੋ ਰੱਛਾ ਰਾਖ ਲੈ ਹੋ ਮੋਹਿ ਰਾਖਨ ਹਰੇ ਸੈ ਬਸੰਤ ਸਾਏ ਪਿਆਰੇ ਦੇਨ ਪੰਦ ਦੁਸ਼ਟਨ ਕੇ ਹੰਤਾ ਤਮਹ ਪ੍ਰੀ ਚਤੁਰਤਸ ਕੰਤਾ ਕਾਲ ਪਾਇ ਬ੍ਰਹਮਾ ਬਉਤਰਾ ਕਾਲ ਪਾਇ ਸ਼ਿਵ ਜੂ ਅਵਤਾਰ ਕਾਲ ਪਾਇ ਕਰ ਬਿਸ਼ਨੁ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਸਾ ਜਵਨ ਕਾਲ ਜੋਗੀ ਸਭ ਕੀਓ ਬੇਨ ਰਾਜ ਬ੍ਰਹਮਾ ਜੂਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇ ਆਤ ਅੰਤ ਏਕੈ ਅਵਤਾਰ ਸੁਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਤਿਗੁਰ ਪ੍ਰਜਾ ਜਿਨ ਆਪ ਸਵਾਰੇ ਸੇਵਕਨ ਕੋ ਸੇਵਗੁਨ ਸੁਖ ਦਿਇਓ ਸਤਰਾਨ ਕੋ ਪਲ ਮੋ ਬਦਕਿਓ ਕੜਗੜ ਕੇ ਅੰਤਰ ਕੀ ਜਾਨਤ ਫਲ ਦੇ ਬਰੇ ਕੀ ਪੇਰ ਪਛਾਨਤ ਤੇ ਤੇ ਗੁੰਚਰ ਅਸਤੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਬੋਲਾ ਤੰਤਨ ਦੁਖ ਪਾਇਤੇ ਦੁਖੀ ਸੁਖ ਪਾਇ ਸਾਧਨ ਗੇ ਸੁਖੀ ਏਕ ਏਕ ਕੀ ਪੀਰ ਪਛਾਨੇ ਗੜਗੜ ਕੇ ਬੜਬੜ ਕੇ ਜਾਣੇ ਜਬ ਉਤਕਰ ਕੇ ਘਰ ਕਰ ਤਾਰਾ ਫਰ ਜਾਤ੍ਰ ਤਬ ਦੇਹੀ ਅਪਾਰ ਜਬ ਆਖਰ ਘਰ ਤ ਹੋ ਕਬਹੁ ਤੁਮ ਮੇ ਮਿਲਤ ਦੇਹ ਸਰ ਸਭ ਹੂੰ ਜੇ ਤੇ ਬਦਨ ਸ੍ਰੇਸ਼ਟ ਸਵਧਾਰੇ ਆਪ ਆਪਣੀ ਬੋਜੋ ਚਾਰੇ ਸਭ ਹੀ ਤੇ ਰਹੈ ਤੰਦਰਾਲਮ ਜਨਤ ਬੇਦ ਪੇਰ ਅਰ ਆਲਮ ਨਰਨਕਾਰ ਨਰਪਕਾਰ ਅਨਰ ਲੰਬ ਆਦ ਨੀਲ ਨਾਦ ਸੰਬ ਤਾਕਾ ਮੂੜ ਚਾਰਤ ਬੇਦਾ ਜਗੁ ਪੇਵ ਨ ਪਾਵਦ ਬੇਦਾ ਤਾਕੋ ਕਿਰਪਾ ਹਨ ਹਨਮਾਨਤ ਮਹਾ ਮੂੜ ਕਛੇਤ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸੇ ਨਰਨਕਾਰ ਗਾ ਜੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਪਰਨਤ ਤਨ ਪੈ ਤਹਿ ਤੇਤੀ ਸੰਸਾਰ ਲਖਨ ਜੈ ਬਸਾਰਾ ਕਹਿ ਬਿਦਸ ਚਾ ਪ੍ਰਥਮ ਸੰਸਾਰ ਏਕਾ ਰੂਪ ਨੋ ਬਸ ਰੂਪਾਰ ਹੁ ਪਿਉ ਰਾਵਨੀ ਭੂਪਾ ਆਂਡਾ ਚ ਜੇਰ ਚ ਸੇਤਜ ਕੇਨੀ ਉਤਪੁਜ ਖਾਨ ਬੋਹਰ ਰਚ ਰੇਨੀ ਕਹੂ ਫੂਲ ਰਾਜ ਹਵੇ ਬੈਠਾ ਕਹੂ ਸਿਮੜ ਪਿਉ ਸੰਗਰੀ ਕਹਿਖਾ ਸਗਰੇ ਸ੍ਰੇਸ਼ਟ ਦਿਖਾਇ ਚੰਪਵ ਆਦ ਜਗਾਦ ਸਰੂਪ ਸਯੰਭਵ ਅਬਰਚਾ ਮੇਰੇ ਤੰਗਰੋ ਸਿਖੂ ਭਾਰ ਅਸੀ ਸੰਗਰੋ ਦੇਸ ਤੇ ਜਿਤੇ ਉਤਵਤ ਉਤਪਤ ਸਕਲਾ ਮਲੇਸ ਗੁਰਉ ਰੰਤਾਤਾ ਜਿਐ ਸੂਜ ਤਉ ਸਰਨੀ ਪ੍ਰੇਤਨ ਕੇ ਤੂਪਤ ਤੂਤ ਕਵਮਰੇ ਉਰਕ ਜਵਨ ਭਗਵਰੇ ਤਿਆਰੇ ਤਨ ਕੇ ਤਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾਕੇ ਖਾਲ ਨਿਕਟਨਿ ਆਹੈ ਕਰ ਅੱਛਾ ਹੋਇ ਤਹ ਸਭ ਕਾਲਾ ਟੋਸਟ ਅਰੇ ਤੇ ਤਰੇ ਤਦ ਕਾਲਾ ਤਰੇ ਪਾ ਦ੍ਰਿਸ਼ ਤਨ ਚਾਹੀਏ ਜੀ ਹਰੀ ਨੂੰ ਤਾਕੇ ਤਾਪ ਤਨ ਨੂੰ ਘੋ ਹਰੇ ਹੋ ਤਰੇ ਦਸੇ ਘਰ ਨੂੰ ਸਭ ਹੋਈ ਦੁਸ਼ਟ ਛਾਪ ਗਿਆ ਸਕੇ ਨ ਕੋਈ ਇੱਕ ਬਾਰ ਜਨ ਤਮੈ ਸੰਭਾਰਾ ਤਾਲ ਪਾਸ ਤੇ ਤਾਹੇ 12 ਜੈਨਰ ਨਾਮ ਤੇ ਆ ਰੁ ਕਹਾ ਦਾਰਦ ਦੁਸ਼ਟ ਰਹਾ ਹਾਰਦ ਕੇ ਨ ਮੈਂ ਸਰਨਾति ਹਰੀ ਆਪ ਹਾਥ ਦੇ ਲਹੋ ਉਬਾਰੇ ਸਰਪਠੋਰ ਮੋ ਹੋ ਸਹਾਏ ਦੁਸ਼ਟ ਦੋਤਿ ਲਹੋ ਬਚਾਏ ਗਬਿਓ ਬਾਚ ਬੇਨਤੀ ਚੌਪਈ ਅਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਚਾ ਤਉ ਚਰਨਨ ਮੰਦਰ ਹੈ ਮਾਰਾ ਆਪਣਾ ਜਾਨ ਕਰੋ ਬ੍ਰਤ ਪਾਰਾ ਅਮਰੇ ਦੁਸ਼ਤ ਸਭ ਤੁਮ ਕਾਵ ਹੋ ਆਪ ਹਾਥ ਦਰ ਮਹੇ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਤ ਸਭ ਕਰਤਾਰਾ ਮੋਹਰਾ ਚਾਨ ਦੇ ਜਗਰ ਦੇ ਘਰੀਏ ਸਭ ਬੈਰਨ ਕੋ ਆਜ ਸੰਗ ਰਹੀਏ ਪੂਰਨ ਹੋਏ ਹਮਾਰੀ ਆਸਾ ਦੁਰ ਬਯੰਕ ਰਹਿ ਪਿਆਸਾ ਤਮਹੇ ਸਾੜ ਕਈ ਅਵਰਨਾ ਤਿਆਉ ਜੋ ਪਰਚਾਉ ਸੁ ਤੁਮ ਤੇ ਪਾਉ ਸੇਵਕ ਸੇਤਹ ਹਮਾਰਾ ਦਾਰੀ ਹੈ ਜੋ ਜਨ ਸਤਰ ਹਮਾਰੇ ਮਰੀ ਹੈ ਆਪ ਹਾਥ ਦੇ ਮੁਝ ਅਮਰੀ ਅਮਰਨ ਕਾਲ ਕਾਸ ਨਿਵਰੀ ਹੈ ਜੋ ਸਦਾ ਹਮਾਰੇ ਪਛਾ ਸ੍ਰੀ ਅਸਿ ਤੁਝ ਜੋ ਕਰਿ ਹੋ ਰੱਛਾ ਰਾਖ ਲਿਓ ਮਹਰਾਖਨ ਹਰੇ ਸੈ ਬਸੰਤ ਸਾਏ ਪਿਆਰੇ ਦੀਨ ਪੰਦ ਦੁਸ਼ਟਨ ਕੇ ਹੰਤਾ ਤਮਹ ਪ੍ਰੀ ਚਤੁਰ ਤਸ ਗੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸਭ ਕੀਓ ਬੇਨ ਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਯਾਇ ਆਤ ਅੰਤ ਏਕੈ ਅਵਤਾਰ ਸੁਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਤਿਗੁਰ ਪ੍ਰਜਾ ਜਿਨ ਆਪ ਸਵਾਰੇ ਸੇਵਕਨ ਕੋ ਸੇਵਗੁਨ ਸੁਖ ਦਿਯੋ ਸਤਰਨ ਕੋ ਪਲਮੋ ਬਦਕਿਯੋ ਘੜ ਘੜ ਕੇ ਅੰਤਰ ਕੀ ਜਾਨਤ ਭਦੇ ਬਰੇ ਕੀ ਪੀਰ ਪਛਾਨਤ ਕੀਤੇ ਤੇ ਗੁੰਚਰ ਅਤਤੁਲਾ ਸਭ ਪਾਰ ਕਰਪਾ ਦ੍ਰਿਸ਼ਟ ਕਰ ਹੁਲਾ ਤਨ ਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੇ ਗੜ ਗੜ ਕੇ ਬੜ ਬੜ ਕੀ ਜਾਣੇ ਜਬ ਉਦ ਕਰ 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 ਤਾਰਾ ਪ੍ਰਚਾਤਰ ਤਦ ਬਿਹਿ ਅਪਾਰ ਜਬ ਆਖਰ ਘਰਤ ਹੋ ਕਬ ਹੂੰ ਤੁਮ ਮੇ ਮਿਲਤ ਦੇਹ ਤਰ ਸਭ ਹੂੰ ਜੇ ਤੇ ਬਦਨ ਸ੍ਰੇਸ਼ਟ ਸਵਤਾਰੇ ਆਪ ਆਪਣੀ ਬੂਜੂ ਚਾਰੇ ਸੀ ਤੇਰਹੈਤ ਨਰਲਮਜਾਦ ਬੀਦਪਿ ਅਆਲਮ ਨਰਨ ਕਰ ਨਰਬਗਰ ਨਰਲਬ ਆਨੀਲਨਾਦ ਸੰभ ਤਾਮਚਾਰਤਬੀਦ ਜਾਵਪੀਵਨ पाਾਵਤਬੀਦਾ ਤਾ को ਗਰਪਾਹਨ ਹਨवाਾਨਤਮਹਮੁ ਕ਼ੀਦਨਾਜਨਤਮਹਦੇਵ को ਕਹਤ ਸਦਾਸੇ ਨਰ ਕਰਗਾ ਚੀਨਤ ਨਪਿਵ।

ਆਵਰ ਚਾਮਰੇ ਤਮbro ਸਿਖੂ ਬਾਰੇ ਅਸੀਂ ਸੰਗਰੋ ਦਿਸਤਿ ਜਤੇ ਉਤਵਤ ਉਤਪਾਤਾ ਸਕਲ ਮਲੇਸ਼ ਗਰੋ ਰੰਧਾਤਾ ਜੇ ਅਸੀਂ ਸੂਜ ਤਾ ਉਹ ਸਰਨੀ ਪ੍ਰੇਤਨ ਕੇ ਤੂਪਤ ਦੂਤ ਬਮਰੇ ਉਰਕ ਜਵਨ ਭਗਵਰੇ ਤਿਆਰੇ ਤਨ ਕੇ ਤਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਤੇ ਹੈ ਤਾ ਕੇ ਖਾਲ ਨਿਕਟਨੇ ਆਹੈ ਕਰਤਾ ਵੇ ਤਾਹੇ ਸਭ ਕਾਲਾ ਟੋਸਟ ਅਰੇ ਤੇ ਤਰੇ ਤਦ ਕਾਲਾ ਕਰ ਪਾ ਦ੍ਰਿਸ਼ਤ ਤਨ ਚਾਹੇ ਜੀ ਹਰੀ ਹੋ ਤਾ ਕੇ ਤਾਪ ਤਨ ਕਮੋ ਹਰੇ ਹੋ ਅਰੇ ਦਸੇ ਦਰਭੂ ਸਭ ਹੋਈ ਟੋਸਟ ਚਾਪ ਗਿਆ ਸਕੇ ਨ ਕੋਈ ਏਗ ਬਾਰ ਜਨ ਤਮ ਸੰਭਾਰਾ ਤਾਲ ਪਾਸ ਤੇ ਤਾਹੇ 12 ਜੈਨ ਦੇ ਨਾਮ ਤੇ ਹਰੋ ਕਹਾ ਦਾਰਦ ਟੋਸਟ ਤੇ ਰਹਾ ਕਾਰਗ ਕੇ ਨ ਮੈਂ ਸਰਨਾ ਤੇ ਹਰੀ ਆਪ ਹਾਥ ਦੇ ਲੇਹੋ ਉਬਾਰੀ व සយ दूष्टद लेෙ ब्යි ගभ्यបච बनത चौපයි අريක हाथදරච पूर হয়েए චਤක ඒछ තචरनाනम රह මरा अන जाන करරප්‍රतपाර 아무래도रे दूष्ट सබतमකාහਆहाथදැ මह बචාව हो सुभी ब මරបරිवाराසිवගස सබරताර. ਮੋਹਰਾ ਚਾਹ ਦੇ ਜਗਰ ਦੇ ਹਰੀਏ ਸਭ ਬੈਰਨ ਕੋ ਆਜ ਸਿੰਘ ਰਹੀਏ ਪੂਰਨ ਹੋਏ ਹਮਾਰੀ ਆਸਾ ਦੁਰ ਬਯਤ ਕਿ ਰਹ ਪਿਆਸਾ ਤਮਹੇ ਸਾੜ ਕਈ ਅਵਰਨਾ ਤੇ ਆਉਂ ਜੋ ਪਰ ਚਾਹੋਂ ਸੁ ਤੁਮ ਤੇ ਪਾਉਂ ਸੇਵਕ ਸੇਹ ਹਮਾਰਾ ਦਾਰੀ ਹੈ ਜੋ ਜਨ ਸਤਰ ਹਮਾਰੇ ਮਰੀ ਹੈ ਆਪ ਹੱਥ ਦੇ ਮੁਝੇ ਅਮਰੀ ਅਮਰਨ ਕਾਲ ਕਾਲtras ਨਿਵਰੀ ਹੈ ਜੋ ਸਦਾ ਹਮਾਰੇ ਪਚਾ ਸ੍ਰੀ ਅਸ ਤੂਜੋ ਕਰੇ ਹੋ ਰੱਛਾ ਰਾਖ ਲਿਹੋ ਮੋਹਿ ਰਾਖਨ ਹਰੇ ਸਾਇਬ ਸੰਤ ਸਾਏ ਪਿਆਰੇ ਤੀਨ ਪੰਥ ਦੁਸ਼ਟਨ ਕੇ ਹੰਤਾ ਤਮ ਪ੍ਰੀ ਚਤੁਰਤ ਸੰਤਾ ਕਾਲ ਪਾਏ ਬ੍ਰਹਮਾ ਬਾਵਤਰਾ ਕਾਲ ਪਾਏ ਸਿਵ ਜੂ ਆਵਤਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀ ਓ ਬੇਦ ਰਾਜ ਬ੍ਰਹਮਾ ਜੂਠੀ ਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇ ਆਤ ਅੰਤ ਇਕੈ ਅਵਤਾਰ ਸੁਈ ਗੁਰੂ ਸੰਜੇ ਹੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਤਿਗੁਰ ਪ੍ਰਜਾ ਜਿਨ ਆਪ ਸਵਾਰੇ ਸੇਵਨ ਕਦ ਕੋ ਸੇਵਗੁਨ ਸੁਖ ਦਿਇਓ ਸਤਿਗੁਰ ਕੋ ਪਲ ਮੋ ਬਦਕਿਓ ਕੜਗੜ ਕੇ ਅੰਤਰ ਕੀ ਜਾਨਤ ਫਦੇ ਬਰੇ ਕੀ ਪੀਰ ਪਛਾਨਤ चीचे ते गुंचर असतुला सब पार कृपा दृष्ट कर फुला तन तन दुख दुखी सुख पाए साधन के सुखी एक एक की पीर पछाने गड़, गड़ के बड़बड़ बड़ की जाने जब उत कर घर करता तारा फिर जात्र तब तो बेही अपारा जब आखर घर हो कब हूँ तुम मैं मिले तो देह तर सब हूँ जेते बदन सरेश्ट सवतारे आप अपनी बुजुचारे ਮਸਬੀ ਤੇ ਰਹੈਤ ਨਰਾਲਮ ਜਨਤ ੀਤਪਿ ਆਲਮ ਨਰਨ ਕਰ ਨਰभጋਰ ਨਰਲਬ ਆ ਨੀਲਨਾਦ ਸਾੰਬ ਤਾखाਮడుਚਰਤਬੀਦਾ ਜਾੋਪੀਵਨ पाਾਵਤਬੀਦਾ ਤਾਕੋ ਗਰਪਾਹਨ ਹਨवाਨਤਮਹਮడుਕ ਼ੀਤਨਾਜਨਤਮਹਦੇਵ को ਕਹਤ ਸਾਸੇ ਨਰਨ ਕਰਗਾ ਚੀਨਤ ਨਿਵ। ਆਪ ਆਪਣੀ ਬੁੱਧ ਹੈ ਜੇਤੀ ਪਰਨਤ ਤਨ ਪੈਨ ਤਹ ਤੇਤੀ ਸਮਰਾ ਲਖਨ ਜਾਏ ਬਸਾਰਾ ਗੈ ਵਿਦਸ ਚਾ ਪ੍ਰਥਮ ਸੰਸਾਰ ਏਕ ਰੂਪ ਨੋ ਬਸਰੂਪ ਪਾਰ ਹੁ ਤਪਿਉ ਰਾਵਨੀ ਭੂਪਾ ਆਂਡਾ ਚ ਜੇਰਜ ਸੇਤਜ ਕੀਨੀ ਉਤਪਜ ਖਾਨ ਬੋਹਰ ਰਚ ਰਿਨੀ ਕਹੂ ਫੂਨ ਰਾਜ ਹਵੇ ਬੈਠਾ ਕਹੂ ਸਿਮੜ ਪਿਉ ਸੰਗਰੀ ਕਾਖਾ ਸੰਗਰੀ ਸ੍ਰੇਸ਼ਟ ਦਿਖਾਇ ਚੰਪਵ ਆਦ ਜਗਾਦ ਸਰੂਪ ਸਯੰਭਵ ਆਵਰਾ ਚਾ ਮਰੇ ਤਮbro ਸਿਖੂ ਭਾਰ ਅਸੀਂ ਸੰਗਰੋ ਦਿਸਤਿਜ ਤੇ ਉਤਵਤ ਉਤਪਾਤ ਸਾਖਲਾ ਮਲੇਸ਼ ਗਰੋ ਰੰਤਾਤਾ ਜੇ ਅਸੀਂ ਸੂਜ ਤਾ ਸਰਨੀ ਪ੍ਰੇਤਨ ਕੇ ਟੂਪ ਤੋ ਤਵ ਮਰੇ ਉਰਖ ਜਵਨ ਭਗਵਰੇ ਤਿਆਰੇ ਤੰਕੇ ਤਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਹੈ ਤਾ ਕੇ ਖਾਲ ਨਿਕਟਨੀ ਹੈ ਕਰੱਛਾ ਵੇ ਤਾ ਹੈ ਸਭ ਗਾਲਾ ਟੋਸਟ ਅਰੇ ਤੇ ਤਦ ਕਾਲਾ ਕਰਪਾ ਦ੍ਰਿਸ਼ਟ ਤਨ ਚਾਹੀਏ ਦੇ ਹਰੀ ਹੋ ਤਾਂ ਕੇ ਤਾਪ ਤਨ ਗਮੋ ਹਰੇ ਹੋ ਅਰੇ ਦਸੇ ਦੇ ਘਰ ਨੂੰ ਸਭ ਹੋਈ ਦੁਸ਼ਟ ਚਾਪ ਗਿਆ ਸਕੇ ਨਾ ਕੋਈ ਇੱਕ ਬਾਰ ਜਨ ਤੁਮੈ ਸੰਭਾਰਾ ਤਾਲ ਪਾਸ ਤੇ ਤਾਹੇ 12 ਜੈਨ ਦੇ ਨਾਮ ਤੇ ਹਰੋ ਕਹਾ ਦਾਰਦ ਦੁਸ਼ਟ ਦੁਤ ਰਹਾ ਕਾਰਗ ਕੇ ਨ ਮੈਂ ਸਰਨਾ ਤੇ ਹਰੀ ਆਪ ਹਾਥ ਦੇ ਰਹੋ ਉਬਾਰੇ ਸਰਪਠੋਰ ਮੋ ਹੋ ਸਹਾਏ ਦੁਸ਼ਟ ਦੁਤ ਲਿਹੋ ਬਚਾਈ